ਹਾਂ ਜੀ ਮਿੱਤਰੋ, ਕੀ ਹਾਲ ਚਾਲ ਨੇ? ਅੱਜ ਆਪਣੇ ਕੋਲੇ ਮਿੱਤਰੋ ਪਹੁੰਚੇ ਨੇ ਰੱਬ ਦੀਆਂ ਰੂਹਾਂ। ਬਾਬਾ ਜੀ ਪਹੁੰਚੇ ਨੇ, ਗੁਰਦੁਆਰਾ ਦੇ ਗ੍ਰੰਥੀ ਸਾਹਿਬ ਨੇ, ਨਾਲ ਹੀ ਪਿੰਡਾ ਗਦੜਿਆਣੀ ਉੱਥੋਂ ਪਹੁੰਚੇ ਨੇ। ਬਾਈਆਂ ਨੇ ਆਪਣੇ ਕੋਲੋਂ 2010 ਮਾਡਲ ਬਾਈ ਆਪਾਂ ਜਿਹੜੀ ਸਵਿਫਟ ਕਾਰ ਪਾਈ ਸੀ ਆਪਣੇ ਪੇਜ ਦੇ ਉੱਪਰ, ਬੰਪਰ ਟੂ ਬੰਪਰ ਓਰੀਜਨਲ, ਤਾਂ ਉਹ ਬਾਬਾ ਜੀ ਨੇ ਲਈ ਆ। ਦੱਸੋ ਬਾਬਾ ਜੀ, ਕਿਵੇਂ ਲੱਗੀ ਕਾਰ?
ਧੰਨ ਗੁਰੂ ਰਾਮਦਾਸ ਮਹਾਰਾਜ ਦੀ ਕਿਰਪਾ ਹੋ ਗਈ ਭਾਈ, ਸਾਨੂੰ ਗੱਡੀ ਮਿਲ ਗਈ ਤੇ ਬਾਕੀ ਜਿਹੜਾ ਇਹਨਾਂ ਡੀਲ ਕਰਨ ਦਾ ਉਹ ਬਹੁਤ ਵਧੀਆ ਲੱਗਿਆ।
ਠੀਕ ਹੈ ਜੀ।
ਜਿਹੜਾ ਬੰਦਾ ਇਹਨਾਂ ਨੇ ਡੀਲ ਕਰੀ ਹੈ ਨਾ, ਉਹ ਬਹੁਤ ਵਧੀਆ ਲੱਗਿਆ।
ਕਿੰਨੇ ਕੁ ਟਾਈਮ ਤੋਂ ਕਾਰ ਲੈਣ ਦੀ ਭਾਲ ਸੀ?
ਤਕਰੀਬਨ ਵੀ ਮੈਨੂੰ 6 ਮਹੀਨਿਆਂ ਦੀ ਭਾਲ ਸੀ ਵੀ ਇੱਕ ਵਧੀਆ ਕਾਰ ਕਿਤੇ ਮਿਲੇ, ਤਾਂ ਫਤਿਹ ਮੋਟਰ ਬਰੇਟਿਆ ਤੋਂ ਮੈਨੂੰ ਇਹ ਗੱਡੀ ਮਿਲੀ ਹੈ।
ਠੀਕ ਹੈ ਜੀ।
ਮਹਾਰਾਜ ਕਿਰਪਾ ਕਰਨ, ਇਹਨਾਂ ਦਾ ਦਿਨ ਦੁਗਣੀ ਰਾਤ ਚੌਗੁਣੀ ਤਰੱਕੀ ਪਾਈ, ਇਹਨਾਂ ਦੇ ਬਿਜ਼ਨਸ ਕਰਨ ਪਾਈ।
ਹਾਂਜੀ ਬਾਬਾ ਜੀ, ਤੁਸੀਂ ਦੱਸੋ, ਤੁਹਾਨੂੰ ਕਿਵੇਂ ਲੱਗੀ ਜੀ ਕਾਰ?
ਬਹੁਤ ਵਧੀਆ ਲੱਗੀ ਵੀਰੇ। ਗੱਡੀ ਹੈ ਜਿਹੜੀ ਬਹੁਤ ਵਧੀਆ, ਸਾਰੀ ਓਰੀਜਨਲ ਹੈ ਤੇ ਬਾਕੀ ਮਿਲੀ ਵੀ ਸਾਨੂੰ ਭਾਅ ਦੇ ਵਿੱਚ ਹੈ, ਕੋਈ ਇੰਨੀ ਜ਼ਿਆਦਾ ਮਹਿੰਗੀ ਨਹੀਂ। ਦੂਜੀ ਗੱਲ ਇਹ ਹੈ ਵੀ ਜਿਹੜੇ ਗੁਰੂ ਘਰ ਦੇ ਗ੍ਰੰਥੀ ਨੇ, ਗੁਰੂ ਕੇ ਵਜ਼ੀਰ ਨੇ, ਉਹਨਾਂ ਵਾਸਤੇ ਇਹਨਾਂ ਵੀਰਾਂ ਵੱਲੋਂ ਇੱਕ ਆਫਰ ਰੱਖਿਆ ਹੈ ਵੀ ਜਾਇਜ਼ ਰੇਟ, ਬਿਲਕੁਲ ਸਾਰੇ ਮਾਰਕੀਟ ਨਾਲੋਂ ਹੋਰ ਲਾ ਲਓ, ਜਾਇਜ਼ ਰੇਟ ਨੇ, ਨਜਾਇਜ਼ ਰੇਟ ਕੋਈ ਨਹੀਂ। ਆਏ ਆਏ ਰੇਟ ਦੇ ਉੱਤੇ ਗੱਡੀ ਦਿੰਦੇ ਆ। ਬੇਨਤੀ ਹੈ ਮੇਰੇ ਗ੍ਰੰਥੀ ਵੀਰਾਂ ਨੂੰ ਵੀ ਆ ਕੇ ਇੱਥੇ ਜ਼ਰੂਰ ਇੱਕ ਵਾਰੀ ਆਓ, ਟਰਾਈ ਮਾਰੋ ਤੇ ਗੱਡੀ ਫਿੱਟ ਲੱਗੀ ਤੁਹਾਨੂੰ ਜਾਇਜ਼ ਰੇਟ ਤੇ ਮਿਲੂਗੀ, ਲਿਜਾ ਸਕਦੇ ਹੋ ਆ ਕੇ ਬਰੇਟਾ ਮੰਡੀ ਵਿਖੇ।
ਹਾਂ ਜੀ ਮਿੱਤਰੋ, ਲੈ ਲਿਆ ਤੁਸੀਂ ਬਾਬਾ ਜੀ ਦਾ ਵਿਊ। ਬਾਬਾ ਜੀ ਨੇ ਬਿਲਕੁਲ ਸਹੀ ਕਿਹਾਗਾ। ਕੋਈ ਵੀ ਬਾਬਾ ਜੀ ਨੇ, ਗੁਰਦੁਆਰੇ ਸਾਹਿਬ ਦੇ ਵਜ਼ੀਰ ਨੇ, ਗ੍ਰੰਥੀ।